ਕਰਦੇ ਕਰਦੇ ਪੁੱਤ, ਚੱਲ ਕਰਨੇ ਹੀ ਪੈਣੇ ਨੇ ਕੰਮ ਤਾਂ ਹੁਣ। ਧੋ ਦਾਂ ਮੈਂ ਵੀ ਕੱਪੜੇ ਜਿਹੇ ਆ ਚਾਰ ਕੁ ਨੇ। ਭੈਣ ਜੀ, ਸਤਿ ਸ੍ਰੀ ਅਕਾਲ, ਆਜੋ।
ਸਤਿ ਸ੍ਰੀ ਅਕਾਲ।
ਆਜੋ ਭੈਣ ਜੀ। ਪੁੱਤ, ਬਹਿ ਜਾ ਭੈਣ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਪੁੱਤ, ਪਾਣੀ ਪੂਣੀ ਲਿਆ।
ਬਸ ਮੈਨੂੰ ਪਾਣੀ ਦੀ ਤਾਂ ਲੋੜ ਨਹੀਂ ਹੈਗੀ, ਪਾਣੀ ਤਾਂ ਮੈਂ ਪੀ ਕੇ ਹੀ ਆਈ ਆ।
ਫਿਰ ਹੋਰ ਕਾਹਦੀ ਲੋੜ ਹੈ ਮੰਮੀ?
ਮੈਂ ਤਾਂ ਤੁਹਾਨੂੰ ਐ ਕਹਿਣ ਆਈ ਆ ਵੀ ਭਾਈ ਸਾਡੇ ਨਾਲ ਨਿਬੇੜਾ ਕਰ ਲਓ, ਆਪਦੇ ਤਲਾਕ ਦੇ ਕਾਗਜ਼ ਕਰ ਲਓ ਪੂਰੇ, ਫੇਰ ਨਾ ਕਹੋ ਮੈਨੂੰ ਦੱਸਿਆ ਨਹੀਂ।
ਹਾਏ ਨਾ ਨਾ ਭੈਣ ਜੀ, ਪੈਰੀਂ ਹੱਥ ਲਵਾ ਲਓ ਚਾਹੇ, ਆਹ ਕੰਮ ਨਾ ਕਰੋ ਤੁਸੀਂ। ਆ ਜਵਾਕੜੀ ਦਾ ਮੂੰਹ ਤਾਂ ਦੇਖੋ ਤੁਸੀਂ, ਚਾਰ ਦਿਨਾਂ ਚ ਕਿਹੋ ਜਿਹਾ ਹੋ ਗਿਆ।
ਆ ਨਾ ਮੇਰੇ ਮੂਹਰੇ ਬਾਹਲੇ ਟਕਵੰਜ ਜੇ ਕਰਨ ਦੀ ਤਾਂ ਲੋੜ ਨਹੀਂ, ਨਾ ਮੈਂ ਥੋਤੋਂ ਪੈਰੀਂ ਹੱਥ ਲਵਾਉਣ ਆਈ ਆ। ਆ ਗਈ ਤੁਹਾਨੂੰ ਗੱਲ ਦੀ ਸਮਝ? ਬਸ ਤੁਸੀਂ ਆਪਦੇ ਕਾਗਜ਼ ਪੱਤਰ ਤਿਆਰ ਕਰੋ, ਮੇਰੇ ਪੁੱਤ ਦਾ ਖਹਿੜਾ ਛੱਡ ਦੇ ਇਹ।
ਭੈਣ ਜੀ, ਉਹ ਜਵਾਕਾਂ ਬਾਰੇ ਤਾਂ ਸੋਚੋ, ਕੀ ਬਣੂਗਾ ਉਹਨਾਂ ਦਾ ਬਿਨਾਂ ਮਾਂ ਤੋਂ, ਹੈਂ?
ਮੈਂ ਜਵਾਕਾਂ ਬਾਰੇ ਸੋਚ ਕੇ ਹੀ ਕਿਹਾ, ਤੂੰ ਜਵਾਕਾਂ ਦੀ ਫਿਕਰ ਨਾ ਕਰ, ਜਵਾਕਾਂ ਨੂੰ ਅਸੀਂ ਆਪੇ ਪਾਲ ਲਾਂਗੇ, ਤੁਹਾਡੇ ਕੋਲੇ ਨਹੀਂ ਸਿੱਟ ਕੇ ਜਾਂਦੇ ਹੈਗੇ ਜਵਾਕ।
ਨਾ ਨਾ ਭੈਣ ਜੀ।
ਮੇਰੇ ਪੁੱਤ ਦੀ ਜ਼ਿੰਦਗੀ ਨਰਕ ਬਣਾ ਛੱਡੀ ਹੈ, ਸਾਡੇ ਘਰੇ ਸਾਰਾ ਦਿਨ ਕਲੇਸ਼ ਨਹੀਂ ਜਾਂਦਾ ਹੈਗਾ।
ਭੈਣ ਜੀ, ਮਨਿੰਦਰ ਹੁਣ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਹਾਂ, ਤੇਰੇ ਆਖੇ ਨਹੀਂ ਕੁਛ ਕਹਿੰਦੀ, ਜਦੋਂ ਮੈਂ ਤੈਨੂੰ ਕਹਿ ਤਾ ਤੇਰੀ ਧੀ ਬਾਹਲੀ ਚੰਗੀ ਹੈ, ਠੀਕ ਹੈ, ਤੂੰ ਇਹਨੂੰ ਆਪਦੇ ਗਲ ਪੇਟ ਲਾ ਕੇ ਰੱਖ ਲੈ, ਬਸ ਸਾਡਾ ਭਾਈ ਛੁਟਕਾਰਾ ਕਰੋ।
ਬਸ ਮੰਮੀ, ਮਿੰਨਤਾਂ ਕਰਨ ਦੀ ਕਿਉਂ ਲੋੜ ਆ? ਦੱਸ ਕਿਉਂ ਕਰੀ ਜਾਂਦੀ ਹੈ ਮਿੰਨਤਾਂ? ਬਥੇਰੀਆਂ ਮਿੰਨਤਾਂ ਕਰ
ਦੇਖਿਆ, ਆ ਬੋਲ ਬਾਣੀ ਹੈ ਤੇਰੀ
ਭੈਣ ਜੀ, ਕੋਈ ਨਾ, ਕੋਈ ਨਾ ਭੈਣ ਜੀ, ਉਹ ਤਾਂ ਜਵਾਕੜੀ ਹੈ।
ਮਾਂ, ਕੋਈ ਜਵਾਕੜੀ ਨਹੀਂ। ਤੂੰ ਕਿੰਨਾ ਟਾਈਮ ਜਵਾਕੜੀ ਜਵਾਕੜੀ ਕਹਿ ਕੇ ਤੂੰ ਇਹਨਾਂ ਦੇ ਪਰਦੇ ਪਾਈ ਜਾਏਂਗੀ? ਇਹਨਾਂ ਦੀਆਂ ਆਪਦੀਆਂ ਗਲਤੀਆਂ ਤਾਂ ਦਿਸੀਆਂ ਇਹਨਾਂ ਨੂੰ? ਕਦੇ ਨਹੀਂ ਦਿਸੀਆਂ। ਇਹਨਾਂ ਨੂੰ ਬੁਲਬੁਲ ਪਿਆਰੀ ਹੈ ਨਾ, ਕੋਈ ਗੱਲ ਨਹੀਂ, ਬੁਲਬੁਲ ਰੱਖ ਲੈਂਦੇ। ਤਲਾਕ ਲੈਣਾ ਚਾਹੁੰਦੇ ਨਾ, ਮੈਂ ਤਲਾਕ ਦੇਣ ਨੂੰ ਰੈਡੀ ਆ।
ਬਸ ਠੀਕ ਹੈ, ਤੁਸੀਂ ਤੂੰ ਮੇਰੀ ਗੱਲ ਸੁਣ ਲੈ, ਤਲਾਕ ਦੇ ਕਾਗਜ਼ ਪੱਤਰ ਆਪਦੇ ਭਾਈ ਅਸੀਂ ਵੀ ਕਰਾ ਲੈਨੇ ਆ ਪੂਰੇ, ਤੁਸੀਂ ਵੀ ਆਪਦੇ ਕਰ ਲਓ। ਤੇ ਨਾਲੇ ਮੇਰੇ ਘਰੋਂ ਬਹੁਤ ਚੀਜ਼ਾਂ ਚੋਰੀ ਹੋ ਗਈਆਂ, ਖਾਨੀ ਉੱਥੋਂ ਕੀ ਕੀ ਕੁਛ ਉਹਨੇ ਚੱਕ ਕੇ ਲਿਆਂਦਾ, ਮੈਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਹੈ।
ਨਾ ਨਾ ਭੈਣ ਜੀ, ਇਹ ਕੁਛ ਨਹੀਂ ਚੱਕ ਕੇ ਲੈ ਕੇ ਆਈ, ਇਹ ਤਾਂ ਖਾਲੀ ਹੱਥ ਆਈ ਸੀ। ਨਾਲੇ
ਤੂੰ ਤਾਂ ਕਹੇਂਗੀ ਹੋਈ ਖਾਲੀ ਹੱਥ ਆਈ ਸੀ, ਮੈਂ ਝੂਠ ਬੋਲਦੀ ਆ?
ਨਾ ਮੰਮੀ, ਮੇਰੀ ਗੱਲ ਸੁਣੋ, ਮੈਨੂੰ ਕੀ ਰਾਣੀ ਹਾਰ ਪਾ ਕੇ ਘਰੋਂ ਕੱਢਿਆ ਸੀ? ਖਾਲੀ ਹੱਥ ਤੇ ਘਰੋਂ ਕੱਢਿਆ ਸੀ ਨਾ। ਕੁਛ ਨਹੀਂ ਹੈਗਾ ਮੇਰੇ ਕੋਲ, ਵਗ ਜਾਓ ਆਪਦਾ, ਜਿਹੜੇ ਮੂੰਹ ਲੈ ਕੇ ਆਏ ਨਾ, ਉਹੀ ਮੂੰਹ ਲੈ ਕੇ ਵਗ ਜਾਓ ਇੱਥੋਂ।
ਭੈਣ ਜੀ, ਮੇਰੀ ਗੱਲ ਸੁਣੋ, ਇਹਦੇ ਪਿਓ ਨੂੰ ਆ ਜਾਣ ਦਿਓ, ਆਪਾਂ ਫਿਰ ਬਹਿ ਕੇ ਗੱਲ ਕਰ ਲਾਂਗੇ।
ਪਿਓ ਦਾ ਮੈਨੂੰ ਠੇਕਾ ਨਹੀਂ ਲਿਆ ਹੈਗਾ, ਆ ਜਾਣ ਦੇ ਪਿਓ ਨੂੰ। ਪਿਓ ਗਾਹਾਂ ਦੀ ਤੇ ਡੀਸੀ ਲੱਗੇਗਾ ਵੀ ਜੱਜ ਆ ਉਹੀ ਫੈਸਲੇ ਕਰਦਾ ਹੈਗਾ।
ਮੇਰਾ ਪਿਓ ਤਾਂ ਡੀਸੀ ਲੱਗਿਆ ਨਹੀਂ, ਠੀਕ ਹੈ ਨਾ, ਮੇਰੀ ਮਾਂ ਲੱਗੀ ਆ। ਅਸੀਂ ਤਾਂ ਸਾਰੇ ਗਰੀਬ ਆ, ਠੀਕ ਹੈ ਨਾ, ਸਾਨੂੰ ਇੱਥੇ ਹੀ ਰਹਿਣ ਦਿਓ ਜਿੱਥੇ ਅਸੀਂ ਹੈਗੇ ਆ।
ਹਾਂ, ਤੇਰੀ ਬਸ ਜ਼ਬਾਨ ਹੀ ਜ਼ਿਆਦਾ ਚੱਲਦੀ ਹੈ, ਜ਼ਬਾਨ 'ਚ ਤਾਂ ਬਥੇਰੀ ਅਮੀਰ ਹੈ ਤੂੰ, ਊਂ ਤਾਂ ਭਾਵੇਂ ਗਰੀਬ
ਭੈਣ ਜੀ, ਤੁਸੀਂ ਇਹ ਸੋਚ ਲਓ ਵੀ ਇਹ ਤਾਂ ਨਿਆਣੀ ਮੱਤ ਹੈ, ਬੋਲ ਪੈਂਦੀ ਹੈ, ਤੁਸੀਂ ਤਾਂ ਸਿਆਣੇ ਹੋ ਭੈਣ ਜੀ।
ਮੈਂ ਕਿੰਨਾ ਕੁ ਚਿਰ ਸੋਚੀ ਜਾਵਾਂ?
ਕਿੰਨਾ ਕੁ ਚਿਰ ਇਹਨੂੰ ਗਾਹਾਂ ਲੈ ਕੇ ਜਾਈ ਜਾਵਾਂ, ਜਦੋਂ ਮੇਰੇ ਪੁੱਤ ਨੇ ਭਾਈ ਕਹਿਤਾ ਵੀ ਮੈਂ ਇਹ ਰੱਖਣੀ ਨਹੀਂ ਹੈਗੀ, ਨਹੀਂ ਉਹ ਕੋਈ ਖੂਹ ਖਾਤਾ ਗੰਦਾ ਕਰ ਦੂਗਾ ਫੇਰ ਮੈਂ ਕਿੱਧਰ ਨੂੰ ਜਾਊਂਗੀ?
ਮਾਂ, ਇੰਨੀਆਂ ਮਿੰਨਤਾਂ ਕਿਉਂ ਕਰੀ ਜਾਂਦੀ ਆ? ਨਹੀਂ ਰੱਖਣਾ ਨਾ, ਸਾਡਾ ਨਹੀਂ ਨਿਭਾ ਸੀਗਾ, ਚੱਲ ਵਧੀਆ ਗੱਲ ਆ, ਤਲਾਕ ਲੈ ਲੈਣਗੇ, ਮੈਂ ਸੌਖੀ ਹੋ ਜਾਊਂ। ਮੈਂ ਉੱਥੇ ਮੈਂ ਔਖੀ ਸੀਗੀ।
ਹਾਂ, ਉੱਥੇ ਤਾਂ ਇਹ ਬਹੁਤ ਔਖੀ ਹੈ।
ਪੁੱਤ, ਸਮਝਦੀ ਕਾਹਤੋਂ ਨਹੀਂ? ਨਾ ਮਿੰਨਤਾਂ ਕਰਦੀ, ਜੇ ਜਵਾਕਾਂ ਦੀ ਗੱਲ ਨਾ ਹੁੰਦੀ।
ਤੂੰ ਮੰਨ ਮੇਰੀ ਗੱਲ ਸੁਣ ਲੈ।
ਕੋਲ ਲੈ ਕੇ ਆਉਂਗੀ ਮਾਂ।
ਨਾਲੇ ਤਾਂ ਇਹ ਨਾਲੇ ਤਾਂ ਇਹ ਸੌਖੀ ਹੋ ਜੂ, ਨਾਲੇ ਅਸੀਂ ਸੌਖੇ ਹੋ ਜਾਂਗੇ।
ਜਵਾਕ ਨਹੀਂ ਮੈਂ ਛੱਡਦੀ ਉੱਥੇ।
ਲੈ ਆਈ ਜਿਹੜੇ ਜਵਾਕ ਪਾਲਣੇ ਆ, ਪਾਲ ਲਈ।
ਜੇ ਤੁਹਾਡੇ ਘਰ ਦਾ ਵਾਰਿਸ ਆ ਨਾ, ਉਹ ਵੀ ਮੇਰਾ ਹੀ ਪੁੱਤ ਆ, ਉਹ ਵੀ ਮੈਂ ਆਪਦਾ ਇੱਥੇ ਲੈ ਕੇ ਆਉਂਗੀ। ਇਹ ਨਾ ਸਮਝੀ
ਉਹਨੂੰ ਨੀ ਮੈਂ ਆਉਣ ਦਿੰਦੀ, ਉਹਨੂੰ ਨੀ ਮੈਂ ਆਉਣ ਦਿੰਦੀ, ਕਿਤੇ ਕਹਿੰਦੀ ਹੋਵੇ।
ਉਹਦੀ ਮਾਂ ਮੈਂ ਆ, ਤੇ ਜਦੋਂ ਮੈਂ ਕੇਸ ਲਾਇਆ ਨਾ, ਪੁੱਤ ਤੁਸੀਂ ਆਪ
ਹੈਗੀ ਆ ਮਾਂ।
ਭੈਣ ਜੀ,
ਫੜਾਉਂਗੇ ਖੁਸ਼ ਹੋ ਕੇ।
ਲਾ ਲਈ, ਕੋਈ ਨਹੀਂ, ਕੇਸ ਲਾ ਲਈ ਤੂੰ।
ਭੈਣ ਜੀ ਜੇ ਤੁਸੀਂ ਐਡੀ ਗੱਲ ਕਰਦੇ ਹੋ ਵੀ ਹਾਂ ਇਹ ਜਵਾਕਾਂ ਲੈ, ਫਿਰ ਤਾਂ ਮੁੰਡਾ ਨਾਲ ਹੀ ਆਊਗਾ ਨਾ, ਮੁੰਡੇ ਨੂੰ ਕਿਵੇਂ ਛੱਡ ਦਾਂਗੇ ਅਸੀਂ ਉੱਥੇ?
ਮੇਰੀ ਗੱਲ ਸੁਣ ਲਓ, ਪਹਿਲੀ ਗੱਲ ਤਾਂ ਸਿੱਧੀਆਂ ਹੋ ਕੇ ਮੈਨੂੰ ਤਲਾਸ਼ੀ ਕਰਾ ਦਿਓ ਘਰ ਦੀ। ਬਾਹਲੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਤੁਹਾਡੇ ਨਾਲ ਇੱਥੇ ਮੈਂ ਮੱਥੇ ਪਕਾਈ ਮਾਰੀ ਜਾਵਾਂ।
ਟਾਈਮ ਸਾਡੇ ਕੋਲ ਵੀ ਨਹੀਂ ਹੈਗਾ ਇੰਨਾ, ਠੀਕ ਹੈ ਨਾ? ਅਸੀਂ ਬਥੇਰੇ ਕੰਮ ਕਰਨੇ ਆ। ਤੁਸੀਂ ਆਪਦਾ ਇੱਥੋਂ ਜਾਓ, ਕੋਈ ਤਲਾਸ਼ੀ ਨਹੀਂ ਹੁੰਦੀ ਸਾਡੇ ਘਰ ਦੀ ਤੇ ਨਾ ਕੋਈ ਲੈ ਸਕਦਾ ਤਲਾਸ਼ੀ।
ਉਹ ਤਾਂ ਮੈਨੂੰ ਪਤਾ ਹੀ ਹੈ, ਖਬਰ ਹੈ ਕਿ ਜਿਹੜੀਆਂ ਚੀਜ਼ਾਂ ਲੁਕੋਈਆਂ, ਤੁਹਾਨੂੰ ਆਏਗਾ ਵੀ ਸਾਡੀਆਂ ਜਿਹੜੀਆਂ ਗੱਲਾਂ ਨੇ ਉਹ ਜ਼ਾਹਰ ਹੋਣਗੀਆਂ।
ਭੈਣ ਜੀ, ਤੁਸੀਂ ਕਿਉਂ ਬਾਰ-ਬਾਰ ਕਹੀ ਜਾਂਦੇ ਹੋ ਕੀ ਚੀਜ਼ਾਂ ਚੱਕ ਲਈ ਮੇਰੀ ਧੀ ਹੈ?
ਤਲਾਸ਼ੀ ਲੈਣ
ਤੁਸੀਂ ਜੇ ਅਸੀਂ ਚੁੱਪ ਆ ਤਾਂ ਤੁਸੀਂ ਤਾਂ ਹੀ ਤਾਂ ਚੜਦੇ ਜਾਂਦੇ ਹੋ।
ਫਿਰ ਤੁਸੀਂ ਤਲਾਸ਼ੀ ਕਿਉਂ ਨਹੀਂ ਲੈਣ ਦਿੰਦੇ ਬਈ?
ਅਸੀਂ ਨਹੀਂ ਲੈਣ ਦਿੰਦੇ ਤਲਾਸ਼ੀ। ਜਦੋਂ ਮੇਰੀ ਧੀ ਕੁਛ ਲੈ ਕੇ ਨਹੀਂ ਆਈ, ਅਸੀਂ ਕਿਵੇਂ ਤਲਾਸ਼ੀ ਲੈਣ ਦੇ ਦੀ ਆਪਦੇ ਘਰ ਦੀ?
ਚੀਜ਼ਾਂ ਚੱਕਦੀ ਫਿਰਦੀ ਆ।
ਮੈਨੂੰ ਪਤਾ ਹੀ ਹੈ ਕਿੱਡੀ ਕੁ ਤੂੰ ਚੋਰ ਹੈ ਤੇ ਕਿੱਡੀ ਕੁ ਸਹੀ ਹੈ। ਕੋਈ ਨਹੀਂ।
ਮੇਰੀ ਗੱਲ ਸੁਣ ਮਾਂ, ਐਂ ਕਰ, ਤੂੰ ਨਾ ਇੱਕ ਵਾਰੀ ਨਾ ਬੁਲਬੁਲ ਦਾ ਕਮਰਾ ਚੈੱਕ ਕਰ ਤੇ ਉਹਦੇ ਘਰ ਬੈਗ ਚੈੱਕ ਕਰ, ਐ ਨਹੀਂ ਪਤਾ ਚੋਰ ਘਰੀ ਹੋਵੇ।
ਚੱਲ ਕੋਈ ਨਹੀਂ, ਤੂੰ ਨੇ ਆਪਦੀ ਇਸੇ ਅੜੀ ਤੇ ਰਹੀਂ, ਨਾ ਤਲਾਸ਼ੀ ਲੈਣ ਦੇ। ਬਸ ਮੇਰਾ ਖਹਿੜਾ ਛੱਡ ਦੋ ਆਪਦਾ ਭਾਈ, ਹੁਣ ਕਿਨਾਰਾ ਕਰ ਲਓ, ਸਿੱਧੀ ਜੀ ਗੱਲ ਹੈ।
ਬਸ ਕਿਨਾਰਾ ਹੀ ਹੈ ਸਾਡਾ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਂ, ਕਿਨਾਰਾ ਹੀ ਹੈ ਨਾਲੇ ਹੋਰ।
ਲੈਣ ਤਾਂ ਮਾਂ ਤਲਾਸ਼ੀ ਆਈ ਸੀ ਹਨਾ, ਪਤਾ ਨਹੀਂ ਕੀ ਲੱਭਣਾ ਚਾਹੁੰਦੀ ਸਾਡੇ ਘਰੋਂ ਤੂੰ ਤਲਾਸ਼ੀ ਲੈ ਕੇ।
ਤੇਰੇ ਘਰੋਂ ਮੈਂ ਕੀ ਲੱਭਣਾ ਹੈ? ਨਾਲੇ ਤੁਹਾਡੇ ਨੰਗਾਂ ਦੇ ਘਰੋਂ ਕੀ ਇੱਥੇ ਆ ਜਾਊਗਾ?
ਭੈਣ ਜੀ ਨਾ, ਜਿਨ੍ਹਾਂ ਨੇ ਧੀ ਦੇਤੀ ਉਹਨਾਂ ਨੇ ਰੱਖ ਪਿੱਛੇ ਕੀ ਲਿਆ?
ਤੁਹਾਡੇ ਨੰਗਾਂ ਨਾਲ ਨਾ ਮੈਂ ਮੱਥਾ ਲਾ ਕੇ ਪਹਿਲਾਂ ਹੀ ਰਾਜੀ ਨਹੀਂ ਸੀ। ਨਾਲੇ ਜਿੰਨੀ ਕੁ ਤੁਹਾਡੀ ਔਕਾਤ ਹੈ, ਆਪਦੀ ਧੀ ਨੂੰ ਉੱਥੇ ਹੀ ਤੋਰਦੀ ਹੁਣ।
ਔਕਾਤ ਤਾਂ ਭੈਣ ਜੀ ਅਸੀਂ ਤੁਹਾਨੂੰ ਉਹਦੇ ਦੱਸਾਂਗੇ ਜਿੱਦੇ ਮਨਿੰਦਰ ਦਾ ਪਿਓ ਬਾਹਰ ਆ ਗਿਆ ਜੇਲ੍ਹ ਚੋਂ।
ਗੱਲ ਤਾਂ ਐਂ ਕਰਦੀ ਆ ਮਨਿੰਦਰ ਦੇ ਪਿਓ ਦੀ ਜਿਵੇਂ ਐਮਐਲਏ ਹੁੰਦਾ ਹੈਗਾ। ਚੋਰੀਆਂ ਠੱਗੀਆਂ ਦੇ ਕੇਸਾਂ 'ਚ ਜੇਲ੍ਹ ਜਾਂਦਾ ਹੈ, ਹਲੇ ਤਾਂ ਡਰਾਵੇ ਦਿੰਦੀ ਆ ਮੈਨੂੰ।
ਭੈਣ ਜੀ।
ਮੇਰੀ ਗੱਲ ਸੁਣ ਲਾ ਮਾਂ, ਸਾਡੇ ਘਰੇ ਖੜ ਕੇ ਨਾ ਮੇਰੇ ਪਿਓ ਨੂੰ ਕੁਛ ਨਾ ਬੋਲ। ਉੱਥੇ ਜਿਹੜਾ ਕੁਛ ਬੋਲਣਾ ਸੀ ਬੋਲਤਾ, ਬਸ ਬਹੁਤ ਆ, ਤੂੰ ਜਾ ਵੜ ਆਪਦਾ ਇੱਥੋਂ ਬਸ।
ਨਾਲੇ ਉਹ ਇਹੋ ਜਿਹਾ ਬੰਦਾ ਤਾਂ ਹੈ ਹੀ ਨਹੀਂ।
ਮੈਨੂੰ ਪਤਾ ਹੈ ਕਿਹੋ ਜਿਹਾ ਬੰਦਾ ਹੈ, ਤੇ ਫਿਰ ਮੈਨੂੰ ਤਲਾਸ਼ੀ ਕਰ ਲੈਣ ਦੇ ਇੱਕ ਵਾਰੀ।
ਮਾਂ ਜੀ, ਐ ਨੀ ਤਲਾਸ਼ੀ ਕਰਨ ਦਿੰਦੇ ਅਸੀਂ।
ਮੇਰੀ ਗੱਲ ਸੁਣੋ। ਅੰਦਰ ਨਾ ਵਗ ਜਿਓ ਸਾਡੇ, ਜਿੰਨੇ ਪੈਰੀ ਆਇਓ ਨਾ ਓਨੀ ਪੈਰੀ ਵਾਪਸ ਮੁੜ ਜਾਓ।
ਨਾ ਤਲਾਸ਼ੀ ਕਰਕੇ ਸਾਬਤ ਕੀ ਕਰਨਾ ਚਾਹੁੰਦੀ ਆ ਮਾਂ? ਕੀ ਲੈ ਕੇ ਜਾਣਾ ਚਾਹੁੰਦੀ ਆ ਸਾਡੇ ਘਰੋਂ? ਇਹੋ ਜਿਹਾ ਕੀ ਆ ਜਿਹਦੇ ਤੋਂ ਤੂੰ ਡਰਦੀ ਆ?
ਡਰ ਡਰ ਮੈਨੂੰ ਕਿਸੇ ਕੰਜਰ ਦਾ ਨਹੀਂ ਮਾਰਿਆ। ਮੈਨੂੰ ਸਮਝ ਲੱਗ ਗਈ, ਤੁਸੀਂ ਮਾਵਾਂ ਧੀਆਂ ਵੀ ਚੋਰ ਹੋ ਤੇ ਤੁਹਾਡਾ ਪਿਓ ਵੀ ਚੋਰ ਹੈ।
ਅਸੀਂ ਤਾਂ ਚੋਰ ਆ, ਠੀਕ ਹੈ?
ਤਾਂ ਹੀ ਮੈਨੂੰ ਅੰਦਰ ਨਹੀਂ ਵੜਨ ਦਿੰਦੀਆਂ।
ਅਸੀਂ ਨਹੀਂ ਵੜਨ ਦਿੰਦੇ ਅੰਦਰ।
ਮੈਂ ਹਜੇ ਦੇ ਕੱਚੀ ਘੜੀ ਖੜਨਾ ਵੀ ਨਹੀਂ ਚਾਹੁੰਦੀ। ਹੁਣ ਤੂੰ ਇੱਕ ਗੱਲ ਯਾਦ ਰੱਖੀ, ਆਪਦੀ ਧੀ ਦੀ ਸ਼ਕਲ ਮੈਨੂੰ ਜ਼ਿੰਦਗੀ ਭਰ ਨਾ ਦਿਖਾ ਦੀਂ।
ਆਏ ਕਾਹਤੋਂ ਸੀ?
ਕੋਈ ਗੱਲ ਨਹੀਂ ਭੈਣ ਜੀ, ਦੇਖ ਲਾਂਗੇ ਫਿਰ ਕੌਣ ਕਿਹਦੀ ਸ਼ਕਲ ਨਹੀਂ ਦੇਖਦਾ, ਲੱਗ ਜੂ ਪਤਾ।
ਦੇਖ ਲਾਂਗੇ, ਵੱਡੀ ਆਈ ਹੈ ਬੋਲਣ ਵਾਲੀ। ਆਹੀ ਕਰਤੂਤ ਦੀਆਂ ਮਾਲਕਣ ਨਾ ਤਾਂ ਭਰੇ ਹੋ।
ਆ ਬੰਨੇ ਹੱਥ, ਭੱਗ ਜਾ, ਭੱਗ ਜਾ, ਦੇਖ ਲਾ।
ਹੰਕਾਰ ਜਮਾਂ ਹੀ ਟਹਿਲਾ ਨਹੀਂ ਹੁੰਦਾ ਮਾਂ, ਤੂੰ ਫਿਕਰ ਨਾ ਕਰ, ਕੁਛ ਨਹੀਂ ਹੁੰਦਾ। ਤਲਾਕ ਮੰਗਦੇ ਨਾ, ਆਪਾਂ ਤਲਾਕ ਹੀ ਦੇਵਾਂਗੇ। ਆਪਦੇ ਜਵਾਕ ਮੈਂ ਆਪਦੇ ਕੋਲ ਲੈ ਕੇ ਆਉਂਗੀ। ਇਹ ਬੁਲਬੁਲ ਦੇ ਵਾਲਾ ਪੱਖ ਲੈਂਦੇ ਨਾ, ਇੱਕ ਦਿਨ ਉਹੀ ਮੰਜੀ ਠੋਕੂ ਇਹਨਾਂ ਦੀ, ਪਤਾ ਤਾਂ ਇਹਨਾਂ ਨੂੰ ਫੇਰ ਹੀ ਲੱਗੂਗਾ।
ਸਹੀ ਕਹਿਨੀ ਆ ਪੁੱਤ ਤੂੰ। ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਟਾਈਮ ਹੈ, ਕੱਲ ਨੂੰ ਆਪਣਾ ਵੀ ਆਊਗਾ। ਆ ਜਾਣ ਦੇ ਤੇਰੇ ਪਿਓ ਨੂੰ ਇੱਕ ਵਾਰ ਬਾਹਰ।
ਬਸ ਮਾਂ, ਇੱਕ ਵਾਰੀ ਡੈਡੀ ਬਾਹਰ ਆ ਜੇ, ਫਿਰ ਆਪਾਂ ਕੇਸ ਲਾਵਾਂਗੇ ਇਹਨਾਂ ਤੇ। ਕੋਈ ਗੱਲ ਨਹੀਂ, ਤਲਾਕ ਮੰਗਦੇ ਆ, ਤਲਾਕ ਤਾਂ ਮੈਂ ਹੁਣ ਦੇਵਾਂਗੀ। ਮੈਂ ਵੀ ਉੱਥੇ ਕੀ ਕਰਨਾ ਮਾਂ, ਮੈਂ ਉੱਥੇ ਔਖੀ ਸੀ, ਮੈਂ ਕਿਹੜਾ ਉੱਥੇ ਸੌਖੀ ਸੀ।
ਚੱਲ ਕੋਈ ਨਾ ਪੁੱਤ, ਛੱਡ, ਉਹ ਤਾਂ ਦਿਮਾਗ ਖਰਾਬ ਕਰਨ ਆਈ ਸੀ, ਦਿਮਾਗ ਖਰਾਬ ਕਰਕੇ ਬਾਗੀ। ਅਹੀ ਜੀ ਦਾ ਕੀ ਹੈ।
ਬਸ ਤੂੰ ਮਾਂ ਫਿਕਰ ਨਹੀਂ ਕਰਨੀ ਹੁਣ। ਬਾਪੂ ਤਾਂ ਪਹਿਲਾਂ ਹੀ ਜੇਲ੍ਹ ਬੈਠਾ, ਜੇ ਤੂੰ ਵੀ ਬਿਮਾਰ ਹੋ ਕੇ ਬਹਿ ਗਈ, ਫਿਰ ਮੈਂ ਕੀ ਕਰੂੰਗੀ?
ਪੁੱਤ, ਮੈਂ ਨਹੀਂ ਫਿਕਰ ਕਰਦੀ, ਮੇਰਾ ਪੁੱਤ ਤੂੰ ਹੈਗਾ ਨਾ, ਤੇਰੇ ਸਿਰ ਤੇ ਮੈਨੂੰ ਹੁਣ ਕੋਈ ਫਿਕਰ ਨਹੀਂ ਹੈਗੀ।
ਬਸ ਮਾਂ।
ਨਾਲ ਜਿਵੇਂ ਇਹ ਕਹਿੰਦੀ ਆ ਨਾ, ਹੁਣ ਆਪਾਂ ਇਹਨਾਂ ਨੂੰ ਚੱਲ ਕੇ ਦਿਖਾਵਾਂਗੇ ਦੂਜੇ ਤਰੀਕੇ ਨਾਲ।
ਬਸ ਠੀਕ ਆ ਮਾਂ, ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ, ਤੂੰ ਸਾਰਾ ਕੁਝ ਮੇਰੇ ਤੇ ਛੱਡ ਦੇ, ਮੈਂ ਆਪੇ ਲੋਡ ਕਰ ਲੂੰ ਸਾਰਾ ਕੁਝ।
ਆ ਗਏ ਜੀ?
ਓਏ ਆਹੋ, ਆ ਗਿਆ ਯਾਰ।
ਨਾ ਇੰਨਾ ਟਾਈਮ ਲਾਇਆ ਏ?
ਓ ਯਾਰ, ਟਾਈਮ ਹੁਣ ਕਿਹੜਾ ਉੱਥੇ ਦਾਵੀ ਹੱਥ ਲਾ ਕੇ ਆਉਣਾ ਸੀ, ਹੋਰ ਹੀ ਸਿਆਪਾ ਹੋ ਗਿਆ।
ਕੀ ਕਹਿੰਦਾ ਵਕੀਲ?
ਉਹ ਯਾਰ, ਵਕੀਲ ਨੇ ਕੀ ਕਹਿਣਾ ਸੀ? ਵਕੀਲ ਤਾਂ ਕਹਿੰਦਾ ਯਾਰ ਹੁਣ ਐਂ ਤਾਂ ਜ਼ਮਾਨਤ ਵੀ ਨਹੀਂ ਹੁੰਦੀ ਤੇ ਬਾਕੀ ਹੁਣ ਤਾਂ ਕੇਸ ਲੜਨਾ ਪਊ, ਐ ਪੋਲੇ ਪੈਰੀ ਨਿਕਲਦਾ ਨਹੀਂ ਬਾਹਰ।
ਹਾਏ।
ਉਹ ਤਾਂ ਕਹਿੰਦਾ 7 ਸਾਲ ਦੀ ਸਜ਼ਾ ਹੁੰਦੀ ਐ ਇਹਦੇ ਚ।
7 ਸਾਲ ਦੀ ਸਜ਼ਾ?
ਓਏ ਹੋਰ ਯਾਰ, 7 ਸਾਲ ਦੀ ਸਜ਼ਾ ਹੋਊਗੀ ਨਾ।
ਇਹ ਤਾਂ ਔਖਾ ਹੀ ਹੋ ਗਿਆ ਜੀ।
ਓ ਯਾਰ, ਔਖਾ ਤਾਂ ਹੋ ਹੀ ਗਿਆ ਹੁਣ, ਪੰਗਾ ਭੈਣ ਦਾ ਪਤਾ ਨਹੀਂ ਕਿੱਥੋਂ ਕਿਸੇ ਨੇ ਕੀ ਕਰਤਾ।
ਬਸ ਇੱਥੇ ਜੀ ਕਰ ਲੋ, ਬਹਿ ਜਾਓ।
ਮੇਰੇ ਸਾਲੇ ਦਾ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਯਾਰ ਐਡੀ ਗਲਤੀ ਕਰ ਕਿਵੇਂ ਦਿੱਤੀ ਚਾਚੇ ਨੇ।
ਚਾਚੇ ਨੇ ਤਾਂ ਕਿਹੜੀ ਗਲਤੀ ਕਰਨੀ ਆ, ਆਪਾਂ ਨੂੰ ਪਤਾ ਨਹੀਂ ਚਾਚੇ ਦਾ।
ਉਹ ਫਸਾ ਤਾਂ ਦਿੱਤਾ ਹੀ ਫਿਰ, ਫਸ ਤਾਂ ਗਿਆ ਹੀ ਆਖਰ ਨੂੰ।
ਉਹੀ ਤਾਂ ਗੱਲ ਆ, ਹੁਣ ਆਈ ਨਹੀਂ ਪਤਾ ਲੱਗਦਾ ਕਿਹਨੇ ਦੁਸ਼ਮਣੀ ਕੱਢੀ ਹੈ ਵਿਚਾਰੇ ਚਾਚੇ ਨਾਲ।
ਉਹ ਯਾਰ, ਉਹ ਤਾਂ ਹੁਣ ਵਕੀਲ ਐਂ ਕਹਿੰਦਾ ਸੀ, ਕਹਿੰਦਾ ਹੁਣ ਕੇਸ ਚੱਲੂਗਾ, ਕਹਿੰਦਾ ਉਹਨਾਂ ਨੂੰ ਵੀ ਤਰੀਕਾਂ ਤੇ ਆਉਣਾ ਪਊਗਾ, ਠੀਕ ਆ। ਕਹਿੰਦਾ ਜੇ ਤਾਂ ਆਈ ਗਏ ਫਿਰ ਤਾਂ ਕਹਿੰਦਾ ਵੀ ਕੇਸ ਚੱਲੀ ਜਾਊਗਾ, ਨਹੀਂ ਤੁਹਾਡੇ ਹੱਕ 'ਚ ਫੈਸਲਾ ਹੋ ਜੂ। ਕਹਿੰਦਾ ਪਰ ਹੁਣ ਆਏਂ ਆ ਵੀ ਜੇ ਇਹਦੀ ਆਪਾਂ ਜ਼ਮਾਨਤ ਨਹੀਂ ਕਰਾ ਸਕਦੇ ਬਸ, ਜੇ ਕਹਿੰਦਾ ਜ਼ਮਾਨਤ ਲਾਉਣੇ ਆ ਤਾਂ ਉਹ ਖਾਰਜ ਹੋ ਜੂਗੀ।
ਜੇ ਹੁਣ ਆਏਂ ਜਿਹਨੇ ਕੇਸ ਲਾਇਆ, ਜੇ ਆਪਾਂ ਨੂੰ ਉਹ ਵੀ ਮਿਲ ਜੇ ਹਨਾ, ਉਹਨੂੰ ਪੈਸੇ ਪੂਸੇ ਦੇ ਕੇ ਉਹਦਾ ਕੇਸ ਵਾਪਸ ਲੈ ਲੇ, ਐਂ ਵੀ ਹੋ ਜੇ।
ਓਏ ਹੋਰ ਯਾਰ, ਫੇਰ ਤਾਂ ਸਾਰਾ ਹੱਲ ਹੀ ਹੋ ਜੇ। ਨਾਲੇ ਤਾਂ ਆਹੀ ਆ, ਕੋਈ 2-4 ਲੱਖ ਰੁਪਈਆ ਉਹ ਤੋਂ ਵੀ ਲਾਵਾਂਗੇ ਕੇਸ ਤੇ, ਉਹੀ ਉਹਨੂੰ ਦੇ ਦੇ, ਨਾਲੇ ਅਗਲੇ ਦਾ ਮੂੰਹ ਖੁੱਲ ਜੂਗਾ ਵੀ ਕਿਹਨੇ ਕਿਹਾ ਸੀ ਫਸਾਉਣ ਨੂੰ।
ਹਾਂ, ਇਹ ਤਾਂ ਹੈ।
ਹੈਂ?
ਮੈਨੂੰ ਤਾਂ ਹੁਣ ਟੈਨਸ਼ਨ ਜੀ ਹੋ ਗਈ, ਵਿਚਾਰੇ ਮਾਵਾਂ ਧੀਆਂ ਹੁਣ ਕੀ ਕਰਨਗੀਆਂ।
ਉਹ ਯਾਰ ਹੋਰ ਬਾਕੀ ਬੇਇੱਜ਼ਤੀ ਵਾਲਾ ਕੰਮ ਹੋ ਗਿਆ ਯਾਰ, ਸਿਆਣਾ ਬਿਆਣਾ ਬੰਦਾ ਐ, ਉਹ ਕਿਹੜਾ ਕੋਈ ਆਇਆ ਵੀ ਜਵਾਕ ਆ ਜਾਂ ਕੋਈ ਨਵੀਂ ਉਮਰ ਦਾ ਮੁੰਡਾ ਵੀ ਭਾਈ ਗਲਤੀ ਕਰਤੀ।
ਹੋਰ ਮਨਿੰਦਰ ਨੇ ਮੈਨੂੰ ਦੱਸਿਆ ਸੀ, ਕਹਿੰਦੀ ਪਿੰਡ ਦਾ ਕੋਈ ਨਹੀਂ ਨਾਲ ਤੁਰਿਆ, ਕਹਿੰਦੀ ਤਾਂ ਹੀ ਤਾਂ ਇੱਧਰ ਆਏ ਆ ਅਸੀਂ।
ਉਹ ਯਾਰ ਪਿੰਡ ਦਾ ਯਾਰ ਇਹੋ ਜਿਹੇ ਕੰਮਾਂ 'ਚ ਕੌਣ ਤੁਰਦਾ ਹੁੰਦਾ ਹੈ? ਇਹਨਾਂ ਦੇ ਪਤਾ ਨਹੀਂ ਕੀ ਦਿਮਾਗ ਨੂੰ ਹੋਇਆ, ਮੱਤ ਨੂੰ ਪਤਾ ਨਹੀਂ ਕੀ ਹੋਇਆ। ਆਇਆ ਯਾਰ ਇਹ ਕਿਹੜਾ ਭੈਣ ਨਾ ਊਂ ਆਇਆ ਵੀ ਕੋਈ ਲੜਾਈ ਪੜਾਈ ਹੋ ਗਈ ਭਾਈ ਬੰਦਾ ਨਾਲ ਜਾ ਵੜੂਗਾ।
ਲੈ ਹੁਣ ਪਿੰਡ ਵਾਲਿਆਂ ਨੂੰ ਇੰਨਾ ਤਾਂ ਪਤਾ ਹੀ ਆ ਵੀ ਕਿਹੋ ਜਿਹਾ ਬੰਦਾ ਕਿਹੋ ਜਿਹਾ ਨਹੀਂ।
ਉਹ ਯਾਰ ਜਦੋਂ ਹੁਣ ਰੌਲਾ ਰੱਪਾ ਹੀ ਪੈ ਗਿਆ, ਗੱਲ ਹੀ ਸਾਹਮਣੇ ਆ ਗਈ ਹੈ, ਉਦੋਂ ਬੰਦਾ ਬੰਦਾ ਨਹੀਂ ਅਗਲਾ ਦੇਖਦਾ, ਉਹ ਤਾਂ ਅਗਲਾ ਜਿਹੜਾ ਅੱਖੀ ਦੇਖਦਾ ਉਹਨੂੰ ਸੱਚ ਮੰਨਦਾ ਯਾਰ।
ਕੀ ਪਤਾ ਕੀ ਕਰੀ ਜਾਂਦੇ ਰਹਿੰਦੇ ਆ।
ਤੇ ਉਹੀ ਤਾਂ ਗੱਲ ਆ ਯਾਰ, ਇਹ ਵਿੱਚ ਆਪਦਾ ਚੱਲੀ ਜਾਂਦਾ ਸੀ, ਹੁਣ ਇਹ ਪੰਗਾ ਹੋ ਗਿਆ। ਵਕੀਲ ਕਹਿੰਦਾ ਪਹਿਲਾਂ ਉਧਰੋਂ ਨਹੀਂ ਨਿਬੜਿਆ।
ਆਪਣਾ ਤਾਂ ਚੱਲ ਕੋਈ ਨਾ, ਮਾਂ ਚਾਚੇ ਦਾ ਬਾਹਲਾ ਹੋ ਗਿਆ।
ਓਏ ਹੋਰ ਯਾਰ, ਮੈਂ ਤਾਂ ਵਿਚਾਰੀ ਮਨਿੰਦਰ ਨੂੰ ਦੇਖ ਦੇਖ ਤਰਸ ਆਉਂਦਾ, ਪਤਾ ਨਹੀਂ ਕੀ ਭੁੰਨ ਕੇ ਬੀਜਿਆ ਇਹਦਾ ਵਿਚਾਰੀ ਦਾ, ਇਹਦੇ ਕਰਮਾਂ 'ਚ ਹੀ ਸੁੱਖ ਹੈ ਨਹੀਂ।
ਉਹ ਤਾਂ ਇੱਕ ਟੈਨਸ਼ਨ ਜਾਂਦੀ ਨਹੀਂ, ਦੂਜੀ ਟੈਨਸ਼ਨ ਪਹਿਲਾਂ ਆ ਜਾਂਦੀ ਆ।
ਓਏ ਹੋਰ ਯਾਰ, ਕੁੜੀਆਂ ਵਿਆਹੁਣ ਵਾਲੀਆਂ ਹੁੰਦੀਆਂ ਜਾਂਦੀਆਂ ਮਟਿਆਰਾਂ, ਉਹਨਾਂ ਨੂੰ ਸਾਰੀ ਸਮਝ ਆ ਹੈ।
ਉਧਰੋਂ
ਬੇਇੱਜ਼ਤੀ ਕਿੱਡੀ, ਅਗਲਾ ਕਹੂ ਯਾਰ ਨਾਨੇ ਨੇ ਆਹ ਕੁਛ ਕਰਤਾ, ਲੈ ਦੇਖ ਲੈ।
ਉਹ ਸੜੇ ਮੂੰਹ ਵਾਲੇ ਲਾਡੀ ਨੂੰ ਨਹੀਂ ਸਮਝ ਹੈਗੀ, ਉਹਨੇ ਘਰੋਂ ਕੱਢਤੀ ਚੱਕ ਕੇ ਜਵਾਕੜੀ।
ਉਹ ਯਾਰ ਅਗਲਾ ਤਾਂ ਬਹਾਨੇ ਭਾਲਦਾ, ਉਹਨਾਂ ਨੂੰ ਤਾਂ ਗੱਲ ਚਾਹੀਦੀ ਸੀ, ਗੱਲ ਤੇ ਆ ਗਈ ਸਾਰੀ ਗੱਲ ਇਹਨਾਂ ਤੇ ਭੰਨ ਤਾ ਠੂਣਾ ਉਹਨਾਂ ਨੇ ਯਾਰ।
ਇੱਕ ਉਹਦੀ ਬਸ ਮਾਂ ਹੀ ਇਹੋ ਜਿਹੀ ਆ, ਮਾਂ ਦੇ ਪਿੱਛੇ ਲੱਗਦਾ ਲਾਡੀ, ਕਿਹੜਾ ਸੁਣਦਾ ਮਨਿੰਦਰ ਦੀ।
ਓ ਵਾਹਿਗੁਰੂ ਸੱਚਾ ਪਾਤਸ਼ਾਹ, ਮੈਂ ਤਾਂ ਐਂ ਕਹਿਣਾ ਵੀ ਬਾਹਲਾ ਰੌਲਾ ਪਾਉਣ ਦਾ ਫਾਇਦਾ ਨਹੀਂ ਗੱਲ ਦਾ। ਤੂੰ ਫੋਨ ਕਰੀ ਮਨਿੰਦਰ ਨੂੰ, ਉਹਨੂੰ ਦੱਸ ਦੀ ਵੀ ਐਂ ਕਰਕੇ ਵੀ ਕਾਲਾ ਐਂ ਕਹਿੰਦਾ ਸੀ, ਠੀਕ ਆ, ਵੀ ਵਕੀਲ ਨੇ ਜਿਹੜੀ ਗੱਲ ਮੈਂ ਤੈਨੂੰ ਦੱਸੀ ਆ ਵੀ ਐਂ ਕਿਹਾ।
ਹਾਂ, ਤੁਹਾਨੂੰ ਉਡੀਕ ਕੇ ਗਈਆਂ ਸੀਗੀਆਂ, ਚੱਲ ਕਹਿੰਦੀ ਮੈਂ ਫੋਨ ਕਰ ਲਈ, ਮੈਨੂੰ ਦੱਸਦੀ ਕੀ ਕਹਿੰਦਾ ਕੀ ਨਹੀਂ ਵਕੀਲ।
ਉਹ ਯਾਰ ਉਡੀਕਣ ਨੂੰ ਪਹਿਲਾਂ ਅੱਜ ਕੋਈ ਕੇਸ ਸੀਗਾ ਕਿਸੇ ਦਾ, ਬਹਿਸ ਤੇ ਸੀਗਾ, ਉਹਦੀ ਬਹਿਸ 'ਚ ਲੱਗੇ ਰਹੇ ਉਹ, ਉਦੋਂ ਬਾਅਦ ਆਇਆ ਚੈਂਬਰ 'ਚ ਉਹਦਾ ਯਾਰ।
ਅੱਛਾ।
ਹੈਂ, ਤਾਂ ਹੀ ਫਿਰ ਮੈਂ ਬੈਠਾ ਰਿਹਾ, ਹੁਣ ਆਪਣੀ ਕਾਹਲ ਨਾਲ ਥੋੜਾ ਹੀ ਉੱਥੇ ਕੋਈ ਗੱਲਬਾਤ ਸੁਣੀ ਜਾਊਗੀ।
ਨਹੀਂ ਫਿਰ ਹੁਣ ਬਸ ਐ ਹੁੰਦਾ ਨਹੀਂ ਕੋਈ ਹੱਲ ਤਰੀਕਾ ਤੇ ਹੋਊਗਾ।
ਉਹ ਯਾਰ ਜਾਂ ਤਾਂ ਵਕੀਲ ਕਹਿੰਦਾ ਵੀ ਉਹ ਬੰਦੇ ਨੂੰ ਫੜੋ ਜਿਹੜੇ ਨੇ ਪਰਚਾ ਪਵਾਇਆਗਾ, ਉਹਨੂੰ ਪੈਸੇ ਧੇਲੇ ਦੇ ਕੇ ਉਹਨੂੰ ਭਰਿਆਓ, ਜੇ ਉਹ ਰਾਜੀ ਬੰਦਾ ਕਰਦਾ ਫੇਰ ਛੁੱਟ ਸਕਦਾ, ਨਹੀਂ ਬਸ ਜੱਜ ਦੇ ਹੱਥ।
ਉਹ ਬੰਦਾ ਤਾਂ ਹੀ ਨਹੀਂ ਪਤਾ ਕਿੱਥੋਂ ਸੀ ਕਿੱਥੋਂ ਨਹੀਂ।
ਉਹ ਫਿਰ ਰੌਲਾ ਤਾਂ ਉਹੀ ਆ ਨਾ, ਹੈਂ।
ਫੜੀਏ ਕਿੱਥੋਂ ਉਹਨੂੰ ਜਾ ਕੇ?
ਬਾਕੀ ਅੱਜ ਕੱਲ੍ਹ ਜਿਹਾ ਟਾਈਮ ਹੀ ਨਹੀਂ ਰਿਹਾ ਕਿਸੇ ਨੂੰ ਰਾਹ ਥੇੜੇ ਨਾਲ ਚੜਾਉਣ ਦਾ। ਲੈ, ਉਹ ਮਨਿੰਦਰ ਕਹਿੰਦੀ ਸੀ ਕਿ ਰਾਹ ਚੋਂ ਚੜ ਗਈ ਤੇ ਵੇਖ ਲੈ ਦੂਸ਼ਣ ਕਿੱਡਾ ਲਾਤਾ।
ਚਾਚੇ ਨੂੰ ਕੀ ਲੋੜ ਸੀ, ਚਾਚਾ ਤਾਂ ਬਾਹਲੇ ਪੰਗੇ ਲੈਂਦਾ ਹੈ।
ਓਏ ਐ ਹੁੰਦਾ ਵੀ ਚੱਲ ਪਿੰਡ 'ਚ ਬੰਦਾ ਸਿਆਣਾ ਬਿਆਣਾ ਬੰਦਾ ਐ ਸੋਚ ਲੈਂਦਾ ਵੀ ਚੱਲ ਯਾਰ ਕੁੜੀ ਬੁੜੀ ਤੁਰੀ ਜਾਂਦੀ ਆ, ਹੈ ਵੀ ਚੱਲ ਚੜਾ ਲੈਨੇ ਆ, ਕਿਸੇ ਟਿਕਾਣੇ ਤੇ ਛੱਡ ਦਿਆਂਗੇ।
ਅੱਜ ਕੱਲ ਨੀ ਕਿਸੇ ਤੇ ਯਕੀਨ ਕਰਨਾ ਹੁੰਦਾ, ਸਾਰੇ ਬਸ ਐਂ ਹੀ ਆ, ਊਂ ਤੁਰੇ ਫਿਰਦੇ ਨੇ।
ਓਏ ਹੋਰ ਯਾਰ ਭੈਣ ਨੇ ਦਾ, ਚੱਲ ਕੋਈ ਨਹੀਂ ਦੇਖਦੇ ਆ ਯਾਰ, ਦਿਮਾਗ ਤੇ ਬੋਝ ਪੈਣ ਵਾਲਾ ਹੋ ਗਿਆ ਮੇਰੇ ਤਾਂ ਯਾਰ।
ਮੈਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਨਾ ਹੋਰ ਹੀ ਸਿਆਪਾ ਕਰਤਾ। ਮਸਾਂ ਤਾਂ ਲਾਡੀ ਮੰਨਿਆ ਸੀ, ਆਪ ਘਰੇ ਆਇਆ ਸੀ ਵੀ ਸਾਡੀ ਕੁੜੀ ਲੈ ਲਓ ਹੈ, ਤੇ ਹੁਣ ਤਾਂ ਜਦੋਂ ਮਨਿੰਦਰ ਨੂੰ ਘਰੋਂ ਕੱਢਤਾ, ਜਵਾਕ ਆਪਦੇ ਕੋਲ ਰੱਖਦੇ, ਕਿਹੜਾ ਆਪਾਂ ਨੂੰ ਜਵਾਕ ਦੇਣਾ ਉਹਨਾਂ ਨੇ।
ਉਹ ਯਾਰ ਪਿੰਡ ਉੱਜੜਦਾ ਜਾਵੇ, ਕਮਲੀ ਨੂੰ ਝਾਟਾ ਪੱਟਣ ਦੀ ਹੋਈ ਪਈ ਆ, ਤੈਨੂੰ ਜਵਾਕ ਦੀ ਹੋਈ ਪਈ ਆ। ਉੱਥੇ ਚਾਚੇ ਨੂੰ ਪਤਾ ਕਿੰਨਾ ਕੁੱਟਦੇ ਆ ਅੰਦਰ।
ਕੁੱਟਦੇ ਨੇ?
ਤੇ ਹੋਰ ਇਹੋ ਜਿਹੇ ਕੰਮਾਂ ਵਾਲਿਆਂ ਤੇ ਹੋਰ ਕੀ ਹੁੰਦਾ, ਉਹ ਤਾਂ ਕਹਿੰਦਾ ਮੈਨੂੰ ਇੱਥੋਂ ਲੈ ਜਾ ਦਵਾ ਦਵਾ।
ਨਹੀਂ, ਤੁਹਾਡੀ ਗੱਲ ਹੋਈ ਸੀ ਚਾਚੇ ਨਾਲ?
ਤੇ ਹੋਰ ਮੈਂ ਚਾਚੇ ਨੂੰ ਮਿਲ ਕੇ ਆਇਆ ਸੀ ਅੰਦਰ।
ਹਾਏ।
ਹੈਂ? ਅੰਦਰ ਪਤਾ ਕਿੰਨਾ ਜੇਲ੍ਹ 'ਚ ਤੰਗ ਕਰਦੇ ਆ ਜਿਹੜੇ ਉੱਥੇ ਕੈਦੀ ਆ, ਉਹ ਵੀ ਬੁਰਾ ਹਾਲ ਕਰਦੇ ਆ ਇਹੋ ਜਿਹੇ ਗਲਤ ਮਲਤ ਕੰਮਾਂ ਵਾਲਿਆਂ ਦਾ।
ਅੱਛਾ, ਉਹ ਵੀ ਐਂ ਕਰਦੇ ਹੁੰਦੇ ਆ?
ਤੇ ਹੋਰ, ਉਹਦੇ ਕੁੱਟ ਪੈਂਦੀ ਆ ਵਿਚਾਰੇ ਦੇ, ਬੁੜੇ ਹੱਡ ਆ, ਸੇਕੀ ਜਾਂਦੇ ਆ ਉਹ।
ਚੰਗਾ, ਮੈਂ ਤੁਹਾਨੂੰ ਐਂ ਕਹਿੰਦੀ ਆ, ਮਨਿੰਦਰ ਨੂੰ ਨਾ ਦੱਸਿਓ, ਐਵੇਂ ਫਿਕਰ ਕਰੂਗੀ, ਉਹ ਤਾਂ ਪਹਿਲੇ ਟੈਨਸ਼ਨ 'ਚ ਆ।
ਓਏ ਹੋਰ ਕੀ ਆ ਯਾਰ, ਤੂੰ ਵੀ ਵਿੱਚ ਹੋਰ ਹੀ ਮਾਰਨ ਲੱਗ ਜਾਂਦੀ ਆ ਕਿ ਕੋਈ ਨਹੀਂ, ਕੁੜੀਆਂ ਕਿਤੇ ਭੱਜੀਆਂ ਜਾਂਦੀਆਂ, ਜਦੋਂ ਪਾਉਣਾ ਹੋਇਆ ਗੋਦ ਪਾ ਲਾਂਗੇ ਯਾਰ, ਕਿਹੜਾ ਇੱਧਰੋਂ ਤਾਂ ਜਾਨ ਛੁੱਟ ਜੇ।
ਹੋਰ ਕੀ, ਮਾਰੀ ਜਾਂਦੀ ਆ, ਬਸ ਮੇਰੇ ਤਾਂ ਗੱਲ ਦਿਮਾਗ 'ਚ ਸੀ, ਉਹ ਮੈਂ ਤੁਹਾਨੂੰ ਕਹਿਤੀ। ਇਹਦੇ ਵਿੱਚ ਮੈਂ ਕੀ ਮਾੜਾ ਕਿਹਾ?
ਜਾਂ ਪਾਣੀ ਧਾਣੀ ਲਿਆ ਕੇ ਦੇ ਯਾਰ ਘੁੱਟ, ਹੈਂ? ਨਾਲੇ ਕੋਈ ਰੋਟੀ ਰੂਟੀ ਦਾ ਕਰ ਯਾਰ, ਤੜਕੇ ਦੇ ਭੁੱਖੇ ਫਿਰਦੇ ਆ, ਭਕਾਈ ਕਰਦੇ।
ਠੀਕ ਹੈ ਜੀ, ਮੈਂ ਪਾਣੀ ਲਿਆਉਣੀ, ਫਿਰ ਰੋਟੀ ਬਣਾ ਕੇ ਦੇ ਦੂੰ ਤੁਹਾਨੂੰ।
ਕੀ ਯਾਰ ਵਿਚਾਰਾ, ਇਹ ਵੀ ਬਿਪਤਾ ਦਾ ਜੀ ਹੋਈ ਆ, ਕਦੇ ਕਾਸੇ 'ਚ ਫਸ ਜਾਂਦਾ, ਕਦੇ ਕਾਸੇ 'ਚ। ਤੇ ਕੁੱਟੀ ਜਾਂਦੇ ਆ ਬੁੜੇ ਹੱਡਾਂ ਨੂੰ, ਮੁੜ ਕੇ ਸਾਰੀ ਉਮਰ ਚਸਕੀ ਜਾਣਗੇ।
ਲੈ ਉੱਠ ਕੇ ਕੋਈ ਸਬਜ਼ੀ ਸੁਬਜ਼ੀ ਦਾ ਕਰਾਂ। ਹੈ ਬੁਲਬੁਲ, ਕੀ ਗੱਲ ਹੋ ਗਈ ਪੁੱਤ? ਤੂੰ ਰੋਂਦੀ ਕਿਉਂ ਆ ਧੀਏ? ਦੱਸ ਮੈਨੂੰ ਕੀ ਗੱਲ ਹੋ ਗਈ? ਹੈਂ? ਕੀ ਗੱਲ ਹੋ ਗਈ? ਹੈਂ?
ਹੋਣਾ ਕੀ ਹੈ ਮਾਂ, ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਘਰੋਂ ਕੱਢਤਾ? ਕਿਉਂ? ਕਾਹਦੇ ਵਾਸਤੇ ਘਰੋਂ ਕੱਢਤਾ?
ਮੰਮੀ, ਮੈਂ ਉਹਨਾਂ ਨੂੰ ਆਪਣੇ ਰਾਹ ਚੋਂ ਨਾ ਹਟਾਉਣਾ ਚਾਹੁੰਦੀ ਸੀ, ਇਸ ਕਰਕੇ ਨਾ ਮੈਂ ਉਹਨਾਂ ਦੀ ਚਾਹ 'ਚ ਜ਼ਹਿਰ ਪਾਤਾ ਤੇ ਉਧਰੋਂ ਲਾਡੀ ਨੇ ਦੇਖ ਲਿਆ।
ਓਹੋ।
ਮੈਨੂੰ ਬਹੁਤ ਕੁੱਟਿਆ ਮਾਂ, ਤੇ ਉਹਨਾਂ ਨੇ ਧੱਕੇ ਮਾਰ ਕੇ ਮੈਨੂੰ ਘਰੋਂ ਕੱਢਤਾ।
ਨਾ ਮੇਰੀ ਗੱਲ ਸੁਣ, ਤੂੰ ਲੱਛਣ ਹੀ ਧੱਕੇ ਵਾਲੇ ਕੀਤੇ ਆ ਨਾ, ਤੈਨੂੰ ਲੋੜ ਕੀ ਸੀ ਐਡੀ ਛੇਤੀ ਉਹਨਾਂ ਨੂੰ ਜ਼ਹਿਰ ਪਾਉਣ ਦੀ? ਇਹ ਕੰਮ ਹੌਲੀ ਹੌਲੀ ਹੁੰਦੇ ਨੇ। ਤੈਨੂੰ ਪਹਿਲਾਂ ਕਿਹਾ ਸੀ ਵੀ ਮੁੰਡੇ ਦਾ ਕੰਮ ਕਰੀਂ, ਤੂੰ ਤਾਂ ਪਹਿਲਾਂ ਹੀ ਉਹਨੂੰ ਸੱਸ ਨੂੰ ਤੇ ਲਾਡੀ ਨੂੰ ਮਾਰਨ ਲੱਗ ਗਈ।
ਮੰਮੀ, ਮੈਂ ਕਰਦੀ ਵੀ ਕੀ? ਮੈਨੂੰ ਬਸ ਜੋ ਸੁੱਝਿਆ ਮੈਂ ਕਰਤਾ।
ਨੀ ਪੁੱਤ, ਤੈਨੂੰ ਮੈਂ ਸਮਝਾ ਕੇ ਕੀ ਆਈ ਸੀ? ਹੈਂ? ਕਹਿੰਦੇ ਹੁੰਦੇ ਆ, ਤੇਲ ਦੇਖ, ਤੇਲ ਦੀ ਧਾਰ ਦੇਖ। ਤੂੰ ਹੌਲੀ ਹੌਲੀ ਪਹਿਲਾਂ ਉਹਨਾਂ ਨੂੰ ਮਿੱਠੇ ਪੋਚੇ 'ਚ ਲੈਣਾ ਸੀ, ਹੈਂ? ਮਨਿੰਦਰ ਨੇ ਤਾਂ ਉਹਨਾਂ ਨੂੰ ਕੱਢ ਹੀ ਦਿੱਤੀ ਸੀ, ਰਾਜ ਰਹਿ ਗਿਆ ਸੀ ਤੇਰਾ। ਤੂੰ ਇਹ ਕੰਮ ਕੀ ਕਰਤਾ ਕਮਲੀਏ?
ਉਹਨੇ ਤਾਂ ਮੈਨੂੰ ਸਕੀਮ ਦਿੱਤੀ ਸੀ, ਉਹੀ ਕਾਹਲੀ ਕਰੀ ਗਿਆ। ਲਾਡੀ ਤੇ ਆਪਣੀ ਸੱਸ ਨੂੰ ਰਾਹ ਚੋਂ ਹਟਾ ਦੇ, ਰਾਹ ਚੋਂ ਹਟਾ ਦੇ। ਮੈਨੂੰ ਉਹ ਗੋਲੀਆਂ ਦੇ ਕੇ ਗਿਆ ਤੇ ਨਾਲ ਦੀ ਨਾਲ ਕਹਿੰਦਾ, ਤੂੰ ਕੰਮ ਕਰ, ਬਹੁਤੀ ਦੇਰ ਨਾ ਲਾਈਂ।
ਰਾਜਪਾਲ?
ਹੋਰ।
ਹੁਣ ਫੇਰ ਰਾਜਪਾਲ ਦੇ ਪਿੱਛੇ ਲੱਗ ਗਈ। ਤੈਨੂੰ ਅਕਲ ਹੈਗੀ ਹੈ ਕਿ ਨਾ?
ਮਾਂ, ਕਦੇ ਤਾਂ ਤੂੰ ਮੇਰੇ ਪੱਖ ਦੀ ਗੱਲ ਕਰ ਲਿਆ ਕਰ। ਮੈਂ ਉਹਦੇ ਵੱਲ ਦੀ ਨਹੀਂ ਹੋਈ, ਮੈਂ ਉਹਨੂੰ ਆਪਣੇ ਪਿਆਰ ਦੇ ਝਾਂਸੇ 'ਚ ਲਿਆ। ਉਹਦੇ ਨਾਲ ਰਲ ਮਿਲ ਕੇ ਨਾ ਸਾਰੀ ਪ੍ਰਾਪਰਟੀ ਮੇਰੇ ਹੱਥ 'ਚ ਆਉਣੀ ਚਾਹੀਦੀ ਸੀਗੀ, ਤਾਂ ਕਰਕੇ ਉਹਨੂੰ ਮੈਂ ਨਾਲ ਰੱਖਿਆ ਸੀ ਵੀ ਜਿਹੜੀ ਵੀ ਗੱਲਬਾਤ ਹੋਈ ਮੈਂ ਇਹਦੇ ਸਿਰ ਤੇ ਪਾ ਦਾਂਗੀ। ਪਰ ਮੈਨੂੰ ਕੀ ਪਤਾ ਉਹ ਤਾਂ ਕਾਹਲੀ ਕਰਕੇ ਮੇਰੇ ਕੰਮ ਤਮਾਮ ਕਰੂਗਾ।
ਆ ਦੇਖ ਲੈ, ਕਰ ਲਿਆ ਉਹਦੇ, ਲੱਗ ਗਈ ਉਹਦੇ ਪਿੱਛੇ, ਹੈਂ? ਆ ਕੱਢਤੀ ਤੈਨੂੰ ਘਰੋਂ। ਤੈਨੂੰ ਲੋੜ ਕੀ ਸੀ? ਜੇ ਤੂੰ ਗੋਲੀਆਂ ਵੀ ਪਾਉਣੀਆਂ ਸੀ, ਪਹਿਲਾਂ ਆਸਾ ਪਾਸਾ ਦੇਖਦੀ ਵੀ ਮੈਨੂੰ ਕੋਈ ਦੇਖਦਾ ਤਾਂ ਨਹੀਂ, ਹੌਲੀ ਹੌਲੀ ਕਰਦੀ। ਪਹਿਲਾਂ ਤੇਰੀ ਸੱਸ ਨੂੰ ਹਟਾਉਂਦੀ ਆ ਆਪਦੇ ਰਸਤੇ ਚੋਂ, ਫੇਰ ਲਾਡੀ ਨੂੰ ਹਟਾਉਂਦੀ।
ਚੱਲ ਮੰਮੀ, ਹੁਣ ਮੇਰਾ ਦਿਮਾਗ ਕਿਉਂ ਖਰਾਬ ਕਰਿਆ?
ਆਹੋ, ਮੈਂ ਤਾਂ ਦਿਮਾਗ ਆਪ ਹੀ ਖਰਾਬ ਕਰਨਾ। ਆ ਗਰੀਬੀ ਚੋਂ ਨਿਕਲਣਾ ਚਾਹੁੰਦੀ ਸੀ, ਮੈਨੂੰ ਆਏ ਸੀ ਵੀ ਚੱਲ ਮੇਰੀ ਧੀ ਰਾਜ ਕਰੂਗੀ, ਉੱਥੇ ਰਾਣੀ ਬਣ ਕੇ ਰਹੂਗੀ। ਆ ਆ ਕੇ ਬੈਠ ਗਈ, ਕਰ ਲੈ ਇੱਥੇ ਗੋਹਾ ਕੂੜਾ ਆ ਕੇ।
ਕੋਈ ਨਾ, ਮੈਂ ਆਪੇ ਕੁਝ ਕਰ ਲਾਂਗੀ। ਜਾਊਂਗੀ ਤਾਂ ਮੈਂ ਉੱਥੇ ਹੀ ਜਾਊਂਗੀ, ਚਾਹੇ ਮੈਨੂੰ ਮਰਨਾ ਪੈ ਜੇ।
ਤੂੰ ਮੈਨੂੰ ਐਂ ਤਾਂ ਦੱਸ, ਹੁਣ ਜਾਵੇਂਗੀ ਕਿਵੇਂ? ਕਿਵੇਂ ਤੈਨੂੰ ਬਾੜਨਗੇ ਉਹ?
ਕੋਈ ਨਾ, ਮੈਂ ਆਪੇ ਦਿਮਾਗ ਲਾਉਣੀ ਆ, ਠੀਕ ਹੈ? ਤੁਸੀਂ ਨਾ ਟੈਨਸ਼ਨ ਲਓ।
ਮੈਂ ਤਾਂ ਸ਼ੁਕਰ ਮਨਾਇਆ ਸੀ ਵੀ ਇਹ ਸੱਚੇ ਪਾਤਸ਼ਾਹ, ਉਹਨਾਂ ਨੇ ਮਨਿੰਦਰ ਨੂੰ ਕੱਢਤੀ, ਚੱਲ ਮੇਰੀ ਧੀ ਦੀ ਉੱਥੇ ਰਾਜ ਚੱਲੂਗਾ। ਮੈਨੂੰ ਕੀ ਪਤਾ ਤੂੰ ਨਵੇਂ ਨਵੇਂ ਸਿਆਪੇ ਛੇੜੇਂਗੀ।
ਮਾਂ, ਕੀਤਾ ਤਾਂ ਮੈਂ ਚੰਗੇ ਲਈ ਸੀ ਤੇ ਮੈਨੂੰ ਕੀ ਪਤਾ ਸੀ ਮੇਰੀ ਉਹ ਸਕੀਮ ਮੈਨੂੰ ਹੀ ਪੁੱਠੀ ਪੈ ਜੂਗੀ ਤੇ ਮੈਂ ਹੀ ਘਰੋਂ ਬਾਹਰ ਨਿਕਲ ਜਾਂਗੀ।
ਨੀ ਕਮਲੀਏ, ਨਾ ਤੇਰੇ ਤੇ ਤਾਂ ਪੁੱਠੀ ਪੈਣੀ ਸੀ ਜਦੋਂ ਤੂੰ ਇੱਕ ਨਹੀਂ ਮੰਨੀ ਮਾਂ ਦੀ। ਮੈਂ ਤੈਨੂੰ ਕਿਹਾ ਤਾਂ ਸੀ ਵੀ ਇਹਨਾਂ ਦਾ ਵਾਰਸ ਹਟਾ, ਪਹਿਲਾਂ ਮਨਿੰਦਰ ਦੇ ਮੁੰਡੇ ਨੂੰ ਮਾਰ। ਤੂੰ ਚੱਕ ਕੇ ਛੇਤੀ ਤੈਨੂੰ ਆਖਿਆ ਵੀ ਸੱਸ ਦਾ ਖਾਤਮਾ ਕਰਾਂ ਪਹਿਲਾਂ।
ਚਲ ਬਸ ਕਰ ਮਾਂ, ਮੇਰਾ ਨਾ ਸਿਰ ਬਹੁਤ ਦੁਖੀ ਜਾਂਦਾ, ਰੋ ਰੋ ਕੇ ਨਾ ਮੇਰੀ ਤਬੀਅਤ ਖਰਾਬ ਹੋਈ ਜਾਂਦੀ ਹੈ।
ਹੁਣ ਬੱਸ ਮੈਂ ਕਿਵੇਂ ਕਰਾਂ? ਮੈਨੂੰ ਸਬਰ ਨਹੀਂ ਆਉਂਦਾ। ਤੂੰ ਮੇਰੇ ਬਾਰ 'ਚ ਆ ਕੇ ਬੈਠ ਗਈ ਹੈ, ਕੱਢਣਾ ਤਾਂ ਉਹਨੂੰ ਸੀ, ਤੇਰੀ ਸੱਸ ਨੂੰ ਘਰੋਂ।
ਉਹ ਕੋਈ ਨਾ ਮਾਂ, ਮੈਂ ਕੁਛ ਕਰਦੀ ਆ, ਕਿਉਂ ਤੂੰ ਫਿਕਰ ਕਰੀ ਐ? ਮੇਰੇ ਹੁੰਦੇ ਤੂੰ ਇਹ ਟੈਨਸ਼ਨ ਲਈ ਜਾਂਦੀ ਆ। ਫਿਰ ਕੀ ਹੈ ਜੇ ਉਹਨਾਂ ਨੇ ਮੈਨੂੰ ਘਰੋਂ ਧੱਕੇ ਮਾਰ ਕੇ ਕੱਢਤਾ?
ਅੱਛਾ, ਤੇਰਾ ਮਤਲਬ ਹੁਣ ਉਹ ਤੈਨੂੰ ਇੱਥੇ ਆ ਕੇ ਮਿੰਨਤਾਂ ਕਰਕੇ ਲੈ ਜਾਣਗੇ, ਇਹ ਸਮਝੀ ਬੈਠੀ ਆ ਤੂੰ?
ਨਹੀਂ ਮਾਂ, ਤੈਨੂੰ ਲੱਗਦਾ ਹੈ ਕਿ ਉਹ ਮਿੰਨਤਾਂ ਕਰਕੇ ਮੈਨੂੰ ਇੱਥੋਂ ਲੈ ਕੇ ਜਾਣਗੇ? ਮੈਨੂੰ ਹੀ ਕੁਛ ਨਾ ਕੁਛ ਕਰਨਾ ਪੈਣਾ, ਹੋਰ ਕੀ।
ਵੇਖੀ ਆ ਹੁੰਦਾ। ਬੁੱਝੋ ਕੌਣ?
ਕੀ ਆ ਯਾਰ, ਹਮੇਸ਼ਾ ਤੁਹਾਨੂੰ ਮਜ਼ਾਕ ਸੁੱਝਦਾ ਹੈ। ਕਦੇ ਸੀਰੀਅਸ ਵੀ ਹੋ ਜਾਇਆ ਕਰੋ।
ਹੁਣ ਕੀ ਹੋ ਗਿਆ? ਰੋਈ ਜਾਂਦੀ ਆ ਬੈਠੀ, ਡਿੱਗੀ ਪਈ ਸੀ।
ਰੋਨੀ ਆ ਮੈਂ ਆਪਣੇ ਕਰਮਾਂ ਨੂੰ।
ਹੁਣ ਇਹੋ ਜਿਹਾ ਕੀ ਸਿਆਪਾ ਬੀਜ ਲਿਆ?
ਸਿਆਪਾ ਕੀ ਹੋਣਾ, ਜਦੋਂ ਮੈਂ ਉਹਨਾਂ ਦੇ ਚਾਹ 'ਚ ਜ਼ਹਿਰ ਪਾ ਰਹੀ ਸੀ, ਉਦੋਂ ਲਾਡੀ ਨੇ ਦੇਖ ਲਿਆ, ਮੇਰਾ ਸਾਰਾ ਪਲਾਨ ਚੌਪਟ ਹੋ ਗਿਆ। ਹੁਣ ਮੈਂ ਕੀ ਕਰਾਂਗੀ? ਉੱਥੋਂ ਉਹਨਾਂ ਨੇ ਮੈਨੂੰ ਬਾਹਰ ਕੱਢਤਾ।
ਨਹੀਂ, ਤੇਰਾ ਇੰਨਾ ਕੁ ਦਿਮਾਗ ਹੀ ਹੈ ਬਸ ਵੀ ਜਿਹੜਾ ਉਹਨਾਂ ਨੇ ਦੇਖ ਲਿਆ ਤੈਨੂੰ ਚਾਹ 'ਚ ਜ਼ਹਿਰ ਪਾਉਂਦੀ ਨੂੰ? ਓਏ ਮਾੜਾ ਮੋਟਾ ਕੋਈ ਤਰੀਕੇ ਨਾਲ ਕਰੀਦਾ ਹੁੰਦਾ ਇਹੋ ਜਿਹਾ ਕੰਮ।
ਪੂਰੀ ਚਲਾਕੀ ਨਾਲ ਕਰਿਆ ਸੀ, ਪਤਾ ਨਹੀਂ ਉਹ ਕਿੱਥੋਂ ਆ ਗਿਆ, ਉਹਨੂੰ ਕਿਵੇਂ ਪਤਾ ਲੱਗ ਗਿਆ, ਮੈਨੂੰ ਤਾਂ ਸਮਝ ਨਹੀਂ ਆ ਰਹੀ ਮੇਰੇ ਨਾਲ ਹੋਇਆ ਕੀ ਹੈ ਇਹ।
ਓ ਯਾਰ, ਮੈਂ ਐਵੇਂ ਤੇਰੇ ਤੇ ਕੰਮ ਸਿੱਟ ਕੇ ਮੈਂ ਬਿਨਾਂ ਗੱਲ ਤੋਂ ਪਛਤਾਈ ਜਾਂਦਾ। ਹੁਣ ਜੇ ਮੈਂ ਆਪ ਹੀ ਕੀਤਾ ਹੁੰਦਾ ਕੰਮ, ਪਹਿਲਾਂ ਸਭ ਦਾ ਕੰਡਾ ਕੱਢਿਆ ਹੀ ਆ, ਇਹ ਵੀ ਮੈਂ ਹੀ ਕੱਢਣਾ ਸੀ। ਐਵੇਂ ਤੈਨੂੰ ਜ਼ਿੰਮੇਵਾਰੀ ਦੇਤੀ, ਨਾਲੇ ਘਰੋਂ ਧੱਕੇ ਖਾਧੇ ਆ।
ਹੁਣ ਇਸ 'ਚ ਮੇਰੀ ਕੀ ਗਲਤੀ ਹੈ? ਮੈਂ ਤੁਹਾਨੂੰ ਕਿਹਾ ਸੀਗਾ ਵੀ ਇਹ ਕੰਮ ਵੀ ਤੁਸੀਂ ਆਪ ਹੀ ਕਰ ਲਓ, ਉਦੋਂ ਤਾਂ ਮੰਨੇ ਨਹੀਂ ਹੈਗੇ।
ਤੂੰ ਮੇਰੀ ਸਕੀਮ ਨਾਲ ਚੱਲ। ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਇਹਨੂੰ ਦੇ ਤਲਾਕ ਜਾਂ ਪਰੇ, ਆਪਣੀ ਕੁੜੀ ਲਿਆ ਬਾਹਰ ਤੇ ਤੂੰ ਮੈਂ ਵਿਆਹ ਕਰਾਉਣਾ ਤੇਰੇ ਨਾਲ ਯਾਰ।
ਐਵੇਂ ਜ਼ਰੂਰੀ ਆ? ਨਹੀਂ ਦੋਵਾਂ ਤੈਨੂੰ ਮਾਰ ਦੇਣਗੇ ਇਹ।
ਕਹਿਣਾ ਸੌਖਾ, ਕਰਨਾ ਬਹੁਤ ਔਖਾ ਹੈ।
ਕਰ ਤਾਂ ਦਿੱਤਾ ਫਿਰ ਤੂੰ।
ਇੰਨੇ ਪੋਲੀ ਪੈਰੀ ਮੈਂ ਪੈਰ ਨਹੀਂ ਛੱਡਦੀ, ਵਸਾਂਗੀ ਤਾਂ ਉੱਥੇ ਹੀ ਵਸਾਂਗੀ। ਮੈਂ ਉੱਥੋਂ ਸਾਰਾ ਕੁਝ ਨਿਪਟਾ ਕੇ ਨਾ ਫੇਰ ਹੀ ਤੁਹਾਡੇ ਕੋਲ ਆਵਾਂਗੀ। ਜਦੋਂ ਤੱਕ ਮੈਨੂੰ ਉੱਥੇ ਜ਼ਮੀਨ ਜਾਇਦਾਦ ਨਹੀਂ ਮਿਲਦੀ, ਸਾਰਾ ਕੁਝ ਮੈਂ ਆਪਣੇ ਨਾਮ ਨਾ ਕਰਵਾ ਲਾਂ।
ਉਹ ਯਾਰ, ਜੇ ਤੂੰ ਨਾਮ ਕਰਵਾਉਣ ਵਾਲੀ ਹੁੰਦੀ ਫਿਰ ਤਾਂ ਹੁਣੀ ਕੰਮ ਤਮਾਮ ਕਰ ਦਿੰਦੀ। ਤੂੰ ਮਾੜਾ ਮੋਟਾ ਟਾਈਮ ਤਾਂ ਦੇਖਣਾ ਸੀ, ਟਾਈਮ ਵਿਚਾਰੀਦਾ ਹੁੰਦਾ ਇਹੋ ਜਿਹਾ ਕੰਮ ਕਰਨ ਵੇਲੇ।
ਮੈਨੂੰ ਕੀ ਪਤਾ ਸੀ ਵੀ ਜਦੋਂ ਮੇਰਾ ਚੰਗਾ ਟਾਈਮ ਚੱਲਦਾ ਆ ਰਿਹਾ ਹੈ, ਤਾਂ ਹੁਣ ਵੀ ਚੰਗਾ ਚੱਲੂਗਾ। ਮਾੜਾ ਟਾਈਮ ਕਦੇ ਨਾ ਕਦੇ ਆ ਹੀ ਜਾਂਦਾ ਹੈ। ਹੁਣ ਉਹ ਹਾਲ ਮੇਰੇ ਨਾਲ ਹੋਇਆ, ਜਿਹੜੀਆਂ ਸਕੀਮਾਂ ਮੈਂ ਲਾਉਂਦੀ ਸੀ, ਅੱਜ ਮੇਰੀ ਸਕੀਮ ਫੇਲ ਹੋ ਗਈ।
ਚੱਲ ਕੋਈ ਨਾ, ਹੁਣ ਆਪਦੀ ਸਕੀਮ ਪਾਸ ਕਰਦਾ ਮੈਂ। ਇਸ ਤੋਂ ਬਾਅਦ ਤੂੰ ਮੇਰੇ ਨਾਲ ਖੜੀ, ਜਿਵੇਂ ਮੈਂ ਚ ਕਹੂੰਗਾ ਤੈਨੂੰ ਉਵੇਂ ਚੱਲਣਾ ਪੈਣਾ। ਬਸ ਦੇਖ ਲਿਆ ਤੇਰਾ ਤਾਂ ਮੂੰਹ ਮੈਂ।
ਤੁਹਾਡੇ ਨਾਲ ਤਾਂ ਮੈਂ ਖੜੀ ਆ, ਪਰ ਤੁਸੀਂ ਮੇਰਾ ਸਾਥ ਨਾ ਛੱਡਿਓ।
ਤੈਨੂੰ ਮੈਂ ਉੱਥੇ ਹੀ ਵਸਾ ਕੇ ਦਿਖਾਉਣਾਗਾ, ਸਾਰਾ ਕੁਝ ਤੈਨੂੰ ਦਵਾਉਂਗਾ ਜਿੰਨਾ ਤੇਰਾ ਹਿੱਸਾ ਬਣਦਾ ਸਾਰਾ ਸਿਸਟਮ। ਅੱਜ ਮੈਂ ਦੋਨਾਂ ਨੂੰ ਬਾਹਰ ਕਰੂੰਗਾ ਰਸਤੇ ਚੋਂ, ਗੱਲ ਖਤਮ ਆ ਬਸ, ਠੀਕ ਹੈ ਨਾ?
ਹਜੇ ਤਾਂ ਮੈਂ ਆਪਣੀ ਮਾਂ ਦਾ ਵੀ ਬਦਲਾ ਲੈਣਾ। ਜਿਹੜਾ ਕੁਝ ਉਹਨਾਂ ਨੇ ਮੇਰੀ ਮਾਂ ਨਾਲ ਕਰਿਆ ਨਾ, ਉਹੀ ਕੁਝ ਮੈਂ ਇਹਨਾਂ ਨਾਲ ਕਰਾਂਗੀ। ਛੱਡਦੀ ਨਹੀਂ ਮੈਂ ਇਹਨਾਂ ਨੂੰ।
ਉਹ ਯਾਰ, ਟੈਨਸ਼ਨ ਫਰੀ ਹੋ ਜਾ, ਗੁੱਸਾ ਮੈਨੂੰ ਵੀ ਬਹੁਤ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਆਉਂਦਾ ਜਾਂਦਾ ਜਿੱਥੇ ਵੀ ਗੱਲਬਾਤ ਆ ਮੈਨੂੰ ਦੱਸੀ, ਟਾਈਮ ਇਹਦਾ ਮੈਂ ਚੁਕਾਊਂਗਾ, ਫੀਲਡਿੰਗ ਮੈਂ ਲਾਉਂਗਾ ਆਪੇ, ਇਹਨੂੰ ਬਾਰੇ ਬਾਰੀ ਖਤਮ ਕਰ ਦਿਆਂਗੇ। ਜਿੱਥੇ ਇੰਨੇ ਕੰਮ ਹੋ ਗਏ, ਇੱਕ ਹੋਰ ਸਹੀ ਯਾਰ, ਰਾਹ ਤੋਂ ਰੋੜਾ ਤਾਂ ਕੱਢਣਾ ਹੀ ਪੈਣਾ ਬਾਹਰ। ਸਾਰੀ ਉਮਰ ਦਾ ਕਲੰਕ ਲੱਗ ਗਿਆ ਇਹ।
ਬਾਹਰੋਂ ਬਾਹਰ ਹੀ ਕੰਮ ਕਰਨਾ ਪੈਣਾ ਹੈ, ਨਹੀਂ ਕੁਝ ਹੋ ਸਕਦਾ।
ਚੱਲ ਹੁਣ ਤੂੰ ਦੇਖਦੀ ਜਾ ਫਿਰ ਅੱਗੇ ਅੱਗੇ ਬਣਦਾ ਕੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਤੇ ਆ ਜੀ ਜਸ ਮੈਡਮ ਦੁਬਾਰੇ ਆਏ ਨੇ, ਠੀਕ ਹੈ ਜੀ। ਇਹ ਹੋ ਗਏ ਸੀ ਬਿਮਾਰ, ਤਾਂ ਕਰਕੇ ਸੀਰੀਜ਼ ਸਾਨੂੰ
ਇਹ ਆਪੇ ਹੀ ਦੱਸਣਗੇ ਵੀ ਇਹਨੂੰ ਹੋਇਆ ਕੀ ਸੀ। ਦੱਸ ਬਈ।
ਹਾਂਜੀ, ਮੈਂ ਦੱਸਦੀ ਹਾਂ ਜੀ। ਮੈਂ ਬਿਮਾਰ ਹੋ ਗਈ ਸੀ, ਬਹੁਤ ਜ਼ਿਆਦਾ ਗਲੂਕੋਜ਼ ਲੱਗੇ ਸੀਗੇ ਮੇਰੇ, ਤੇ ਫਿਰ ਮੈਂ ਆ ਨਹੀਂ ਸਕੀ ਸੀਗੀ ਐਪੀਸੋਡ ਦੇ ਵਿੱਚ। ਇਹਨਾਂ ਨੇ ਕਿਸੇ ਹੋਰ ਨੂੰ ਬੁਲਾ ਲਿਆ ਸੀਗਾ, ਤਾਂ ਮੈਂ ਹੀ ਕਿਹਾ ਸੀ ਇਹਨਾਂ ਨੂੰ ਕਿ ਤੁਸੀਂ ਬੁਲਾ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਹੁਣ ਮੈਂ ਆ ਗਈ ਹਾਂ ਜੀ, ਹੁਣ ਮੈਂ ਹੀ ਚੱਲੂੰਗੀ ਇਹਨਾਂ ਦੇ ਨਾਲ।
ਇਹ ਭਾਈ ਝੂਠ ਬੋਲਦੀ ਹੈ, ਸਿਰੇ ਦੀ ਇਹ ਪਖੰਡਣ ਹੈਗੀ, ਠੀਕ ਹੈ, ਮੈਨੂੰ ਸਾਰਾ ਪਤਾ ਹੈ। ਇਹ ਕੋਈ ਬਿਮਾਰ ਬਮੂਰ ਨਹੀਂ ਸੀ ਹੋਈ। ਇਹ ਜਾਂਦੀ ਸੀ ਆਧਾਰ ਕਾਰਡ ਵਾਲੀ ਬੱਸ ਤੇ, ਬੱਸ ਨਿਕਲਦੀ ਸੀ, ਇਹ ਭੱਜ ਕੇ ਬੱਸ ਫੜਦੀ ਸੀ, ਬੱਸ ਚੜ੍ਹਦੀ ਚੜ੍ਹਦੀ ਡਿੱਗ ਗਈ। ਇਹਦੇ ਪੈਰ ਤੇ ਲੱਗਿਆ ਸੀ ਪਲਾਸਟਰ, ਤਾਂ ਕਰਕੇ ਮਹੀਨਾ ਘਰੇ ਬੈਠਣਾ ਪੈ ਗਿਆ।
ਕੁੜਮਣੀਏ, ਟਿਕ ਜਾ, ਹਟ ਜਾ।
ਪਰ ਮੇਰੀ ਗੱਲ ਸੁਣ ਲੈ, ਜਿਹੜੀਆਂ ਸੱਚੀਆਂ ਗੱਲਾਂ ਉਹ ਤਾਂ ਮੂੰਹੋਂ ਨਿਕਲ ਹੀ ਜਾਂਦੀਆਂ ਨੇ।
ਤੇ ਸੱਚੀਆਂ ਗੱਲਾਂ ਮਾੜੀਆਂ ਲੱਗਦੀਆਂ ਨੇ ਫਿਰ।
ਮਾੜੀਆਂ ਲੱਗਦੀਆਂ ਨੇ। ਇੱਕ ਸੱਚ ਲੈ, ਮਾੜੀ ਗੱਲ ਤੋਂ ਯਾਦ ਆ ਗਿਆ, ਆ ਭਈ ਕਈ ਤੁਸੀਂ ਹਨਾ ਮਾੜੇ ਜਿਹੇ ਕਮੈਂਟ ਕਰ ਦਿੰਦੇ ਹੋ, ਕਦੇ ਵਿਚਾਰੀ ਬੁਲਬੁਲ ਨੂੰ ਨਿੰਦ ਦਿੰਦੇ ਹੋ, ਕਦੇ ਮੈਨੂੰ ਵੀ ਨਿੰਦ ਦਿੰਦੇ ਹੋ ਵੀ ਇਹ ਭੈੜੀ ਬਾਹਲੀ ਹੈ।
ਬਹੁਤ ਵਧੀਆ ਨੇ ਦੋਨੇ, ਬਹੁਤ ਵਧੀਆ ਨੇ ਇਹ। ਐਦਾਂ ਦੇ ਕਮੈਂਟ ਨਾ ਕਰਿਆ ਕਰੋ। ਸਾਡੇ ਨਾਲ ਬਹੁਤ ਜ਼ਿਆਦਾ ਸਪੋਰਟ ਕਰਕੇ ਚੱਲਦੇ ਨੇ, ਬਹੁਤ ਸੋਹਣੀ ਸਾਡੇ ਨਾਲ ਸੀਰੀਜ਼ ਦੇ ਵਿੱਚ ਕੰਮ ਕਰਾਉਂਦੇ ਨੇ, ਤੁਹਾਨੂੰ ਪਸੰਦ ਵੀ ਬਹੁਤ ਆ ਰਹੀ ਹੈ, ਪਰ ਤੁਸੀਂ ਗਾਲਾਂ ਨਾ ਦਿਆ ਕਰੋ ਇਹਨੂੰ ਪਲੀਜ਼। ਬਹੁਤ ਵਧੀਆ ਕੁੜੀ ਹੈ।
ਪਤਾ ਕੀ ਹੈ, ਸਟੋਰੀ ਦੀ ਜਿਹੜੀ ਵੀ ਡਿਮਾਂਡ ਹੁੰਦੀ ਹੈ, ਉਹਦੇ 'ਚ ਇੱਕ ਚੰਗਾ ਕਰੈਕਟਰ ਹੁੰਦਾ ਹੈ ਤੇ ਇੱਕ ਨੂੰ ਮਾੜੇ ਦਾ ਕਰੈਕਟਰ ਨਿਭਾਉਣਾ ਪੈ ਜਾਂਦਾ ਹੈ। ਫਿਰ ਜੇ ਅਸੀਂ ਮਾੜਾ ਕਿਰਦਾਰ ਆਪਦਾ ਨਿਭਾਉਣਾ ਹੈ, ਭੈੜਿਆਂ ਦਾ ਕਿਰਦਾਰ ਨਿਭਾਉਣਾ ਹੈ, ਉਹ ਸਾਡਾ ਅਖਲਾਕੀ ਫਰਜ਼ ਬਣਦਾ ਹੈ। ਜਿਹੜਾ ਸਾਡਾ ਕਰੈਕਟਰ ਹੈ, ਜੇ ਅਸੀਂ ਮਾੜੇ ਹਾਂ ਤਾਂ ਅਸੀਂ ਚੰਗੀ ਤਰ੍ਹਾਂ ਮਾੜੇ ਬਣਾਂਗੇ।
ਨਾਲੇ ਇੱਕ ਗੱਲ ਹੋਰ, ਜੇ ਆਪਾਂ ਮਿੱਠਾ ਹੀ ਖਾਈ ਜਾਵਾਂਗੇ, ਮਿਰਚਾਂ ਨਹੀਂ ਖਾਵਾਂਗੇ, ਫਿਰ ਸਵਾਦ ਨਹੀਂ ਆਉਂਦਾ ਜੀਭ ਨੂੰ। ਇਸ ਕਰਕੇ ਮਿਰਚਾਂ ਜ਼ਰੂਰੀ ਨੇ, ਕੱਲਾ ਮਿੱਠਾ ਮਿੱਠਾ ਨਾ ਖਾਓ।
ਮਿੱਠੇ ਨਾਲ ਸ਼ੂਗਰ ਹੁੰਦੀ ਐ।
ਹਾਂ।
ਸੀਰੀਜ਼ ਚੱਲਦੀ ਰਹਿਣੀ ਚਾਹੀਦੀ ਆਪਾਂ ਨੂੰ, ਤਾਂ ਕਰਕੇ ਕਰੈਕਟਰ ਚੇਂਜ ਵੀ ਕਰਨੇ ਪੈ ਜਾਂਦੇ ਨੇ ਹਨਾ, ਤਾਂ ਉਹਦੀ ਕੋਈ ਗੱਲ ਨਹੀਂ ਹੁੰਦੀ। ਤਾਂ ਕਰਕੇ ਹੁਣ ਮੈਡਮ ਦੁਬਾਰੇ ਆਏ ਨੇ, ਹੁਣ ਇਹੀ ਚੱਲਣਗੇ।
ਨਾਲੇ ਤੂੰ ਐਂ ਦੱਸ ਦੇ ਕੁੜੀਏ ਵੀ ਤੈਨੂੰ ਅਸੀਂ ਐਡਾ ਤੇਰੇ ਤੇ ਕੋਈ ਸਖਤੀ ਨਹੀਂ ਕਰਦੇ ਹੈਗੇ, ਕੋਈ ਤਸੀਹੇ ਨਹੀਂ ਦਿੰਦੇ, ਤੂੰ ਬਾਹਲੀ ਭੋਲੀ ਜੀ ਬਣੀ ਐ, ਗਾਲਾਂ ਤਾਂ ਤੂੰ ਪਵਾਉਣੀ ਐ।
ਹਾਂ, ਸਹੀ ਹੈ, ਬਹੁਤ ਪਿਆਰ ਕਰਦੀ ਜੀ। ਨਹੀਂ
ਸਾਰੇ ਬਹੁਤ ਪਿਆਰ ਕਰਦੇ ਨੇ ਜੀ, ਸਾਰੇ ਬਹੁਤ ਪਿਆਰ ਕਰਦੇ ਨੇ। ਬੁਲਬੁਲ ਨੂੰ ਵੀ ਅਸੀਂ ਬਹੁਤ ਪਿਆਰ ਕਰਦੇ ਹਾਂ, ਤੁਸੀਂ ਵੀ ਸਾਰੇ ਬਹੁਤ ਪਿਆਰ ਕਰਿਆ ਕਰੋ ਬੁਲਬੁਲ ਨੂੰ, ਕਿਉਂਕਿ ਉਹਦਾ ਕਰੈਕਟਰ ਆ, ਉਹਨੇ ਕਰੈਕਟਰ ਕਰਨਾ ਹੈ। ਜੇ ਉਹ ਕਰੈਕਟਰ ਇਦਾਂ ਦਾ ਨਹੀਂ ਕਰੂ ਮਿਰਚਾਂ ਵਾਲਾ, ਫਿਰ ਤੁਹਾਨੂੰ ਸਵਾਦ ਨਹੀਂ ਆਊਗਾ ਇਹ ਸੀਰੀਜ਼ ਦੇ ਵਿੱਚ।
ਸਾਡੇ ਹਿੱਸੇ ਜੋ ਕਰੈਕਟਰ ਆਉਂਦਾ ਅਸੀਂ ਉਹ ਕਰੈਕਟਰ ਨਿਭਾਉਣੇ ਆ ਹਨਾ। ਅਸਲ 'ਚ ਕੁਝ ਬੰਦਾ ਹੋਰ ਹੁੰਦਾ ਹੈ, ਦਿਖਾਇਆ ਕੁਝ ਹੋਰ ਜਾਂਦਾ ਹੈ। ਹੁਣ ਕੀ ਕਰੀਏ ਬਈ?
ਚਲੋ ਜੀ।
ਸਹੀ ਗੱਲ ਆ ਜੀ।
ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਨਹੀਂ ਕੀਤਾ, ਤੇ ਲਾਈਕ, ਸ਼ੇਅਰ ਤੇ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਉਹ ਜ਼ਰੂਰ ਦੱਸਿਓ।
ਕਮੈਂਟ ਜ਼ਰੂਰ ਕਰਿਆ ਕਰੋ, ਕਰਿਆ ਕਰੋ ਵਧੀਆ ਵਧੀਆ, ਠੀਕ ਹੈ? ਮਾੜਾ ਮੋਟਾ ਮੇਰੇ ਬਾਰੇ ਵੀ ਕਰ ਦਿਆ ਕਰੋ ਯਾਰ।
ਨਾਲੇ ਮੇਰੀ ਗੱਲ ਸੁਣੋ, ਇਹਦੇ ਬਾਰੇ ਭਾਵੇਂ ਹੁਣ ਕੋਈ ਮਾੜਾ ਕਮੈਂਟ ਕਰ ਲਿਓ, ਕਿਉਂਕਿ ਇਹ ਝੂਠ ਬਹੁਤ ਬੋਲਦੀ ਆ। ਅਸੀਂ ਨਹੀਂ ਬੋਲਦੇ, ਅਸੀਂ ਇਹਦਾ ਝੂਠ ਤੁਹਾਡੇ ਸਾਹਮਣੇ ਸੱਚ ਲਿਆਂਦਾਗਾ।
ਹਾਏ ਮੈਂ ਮਰ ਜਾ। ਹਾਏ ਅੱਲਾ, ਹਾਏ ਰੱਬਾ, ਹਾਏ ਅੱਲਾ।